ਸਬਸਕ੍ਰਾਈਬ ਕਰ ਦਿਓ ਜੀ ਮੈਨੂੰ।
ਚੜਦੀ ਵੀਡੀਓ।
ਠੀਕ ਹੈ, ਆਇਆ। ਹੁਣ ਚੱਲ ਰਹੀ ਹੈ ਬਾਹਰ ਚਿੱਟੀ ਬਰਫੀ। ਅਰੇ ਕੋ ਨੱਕ ਨੱਕ ਹੋਣ ਕੇ ਨੱਕ ਤਾਂ ਨਹੀਂ ਦੌੜਦਾ। ਤਾਂ ਤਿਆਰ ਮਠਿਆਈਆਂ, ਲੱਡੂ ਚੱਲ ਰਿਹਾ। ਕੜਾਹੀ ਚਾੜ ਰੱਖੀ ਆ ਬਾਈ ਕੱਲ ਦੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸੋ ਕੀ ਹਾਲ ਚਾਲ ਹੋ? ਸਾਰੇ ਵਧੀਆ ਹੋਵੋਗੇ। ਤੇ ਅੱਜ ਬਹੁਤ ਟਾਈਮ ਬਾਅਦ ਵਲੌਗ ਦੇਖਣ ਨੂੰ ਮਿਲ ਰਿਹਾ ਹੋ ਤੁਹਾਨੂੰ। ਤੇ ਸਲਾਹ ਜੀ ਤਾਂ ਹੈ ਨਹੀਂ ਸੀ ਪਹਿਲਾਂ ਵੀ ਆਪਾਂ ਵਲੌਗ ਬਣਾਈਏ ਜਾਂ ਨਾ। ਫਿਰ ਚਲੋ ਇੱਕ ਜਦੋਂ ਜਾਣੇ ਕਹਿੰਦੇ ਕਹਿੰਦੇ ਬਣਾ ਲੈਂਦੇ ਆ ਵਿਆਹ ਦਾ ਵਲੌਗ। ਮੈਂ ਕਿਹਾ ਚਲੋ ਫਿਰ ਬਣਾ ਲੈਂਦੇ ਹਾਂ, ਸਲਾਹ ਬਣ ਗਈ। ਤੇ ਵਲੌਗ ਤਾਂ ਆਪਾਂ ਸਾਰਾ ਬਣਾ ਲਿਆ ਸੀਗਾ ਤੇ ਸਟਾਰਟ ਕਰਨਾ ਭੁੱਲ ਗਏ ਸੀਗੇ। ਮੈਂ ਕਿਹਾ ਚਲੋ ਉਹੀ ਕਲਿੱਪਾਂ ਜਿਹੀਆਂ ਬਣਾ ਲਈਆਂ ਸੀਗੀਆਂ। ਹੁਣ ਆਪਾਂ ਸਟਾਰਟ ਕਰਦੇ ਹਾਂ ਤੇ ਤੁਸੀਂ ਦੇਖਿਓ ਅੱਗੇ ਅੱਜ ਕੜਾਹੀ ਹੈ ਤੇ ਦੇਖਿਓ ਅੱਗੇ ਵੀ ਕੀ ਕੁਝ ਬਣ ਰਿਹਾ, ਕਿਵੇਂ ਤਿਆਰੀਆਂ ਹੋ ਰਹੀਆਂ ਨੇ। ਤੇ ਬਾਕੀ ਸਾਰੀ ਤਿਆਰੀ ਤਾਂ ਕੰਪਲੀਟ ਹੈ, ਦੇਖ ਸਕਦੇ ਹੋ। ਤੇ ਹੋਰ ਵੀ ਆ ਸ਼ਾਮ ਦੀ ਤਿਆਰੀਆਂ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਵਲੌਗ 'ਚ, ਦੇਖਣ ਨੂੰ ਮਿਲ ਜੂ। ਨਾਲ ਆਪਣਾ ਵਿਕਾਸ ਧਨੋਆ। ਤੇ ਬਸ ਕਰਿਓ ਵਿਆਹ ਇੰਜੋਏ, 3-4 ਦਿਨ ਤੁਹਾਨੂੰ ਦਿਖਾਵਾਂਗੇ ਤੇ ਫਿਰ ਮਿਲਦੇ ਆ ਵਿਆਹ 'ਚ, ਤੁਹਾਨੂੰ ਦਿਖਾਉਣੇ ਆ ਰੌਣਕਾਂ ਮਿਲ ਲਾਉਣੇ ਆ। ਹਾਂਜੀ, ਤਿਆਰੀਆਂ ਚੱਲਣ ਲੱਗ ਰਹੀਆਂ ਨੇ, ਦੇਖੋ ਤਿਆਰੀਆਂ ਮੇਰੇ ਰਾਜੂਰੀ ਕਰਾਉਂਦੇ ਹੋਏ ਤਿਆਰੀਆਂ। ਧੱਪਾ ਵੀ ਅੱਜ ਤਾਂ ਵਧੀਆ ਹੈਗੀ। ਦੇਖੋ ਤਿਆਰੀਆਂ ਮੇਰੀਆਂ ਚੱਲ ਰਹੀਆਂ ਨੇ, ਥੋੜੇ ਟਾਈਮ 'ਚ ਰੈਡੀ ਹੋ ਜਾਣਾ। ਕੜਾਹੀ ਦਾ ਕੰਮ ਚੱਲ ਰਿਹਾ, ਕੜਾਹੀ ਚਾੜ ਰੱਖੀ ਆ ਬਾਈ ਕੱਲ ਦੀ। ਕੱਲ ਆਪਾਂ ਵਲੌਗ ਬਣਾਇਆ ਨਹੀਂ ਤੇ ਅੱਜ ਬਣਾ ਰਹੇ ਆ। ਮੈਂ ਕਿਹਾ ਚਲੋ ਕਰ ਦਈਏ ਸ਼ੁਰੂ। ਆਹ ਦੇਖੋ ਖੜੇ ਬੰਦੇ ਕੰਮ ਧੰਦਾ ਕਰਦੇ ਆ। ਨਿਰਭੈ ਸਿੰਘ ਖੜਿਆ। ਮੁੰਡੇ ਕੰਮ ਧੰਦਾ ਪੂਰਾ ਖਿੱਚ ਕੇ ਕਰੋ। ਜਾਓ ਜੀ ਜਾਓ, ਕਰਾਓ ਕਰਾਓ ਕੰਮ ਧੰਦਾ ਕਰਾ ਦੋ, ਕਰਾਂ ਤਿਆਰੀ ਸਾਰੀ। ਆਹ ਮੁੰਡਾ ਦੇਖੋ ਖੁਸ਼ ਬਹੁਤ ਹੁੰਦਾ ਆਹ ਮੁੰਡਾ। ਨਾ ਓਏ ਹੈ ਕੰਮ ਧੰਦਾ ਕਰਾ ਦੇ ਬਾਰੇ ਕੋਈ ਜੀ। ਦੇਖੋ ਮਠਿਆਈਆਂ ਤਿਆਰ ਨੇ, ਕੱਲ ਕਰਤੀਆਂ ਸੀ ਇੰਨੀਆਂ ਕੁਛ ਕੁ ਤਾਂ ਤਿਆਰ ਮਠਿਆਈਆਂ, ਲੱਡੂ, ਸ਼ੱਕਰ ਪਾਰੇ, ਬਾਕੀ ਖੋਆ ਰਹਿ ਗਿਆ ਅੱਜ, ਉਹ ਤੁਹਾਨੂੰ ਦੇਖ ਹੀ ਲਿਆ, ਬਾਹਰ ਹੀ ਕੱਢਣ ਲੱਗ ਰਹੇ ਨੇ। ਪੂਰੇ ਵੱਜ ਰਹੇ ਨੇ ਖੁਰਚਣੇ ਖਾਚਣੇ ਕੜਾਹੀਆਂ 'ਚ। ਉਧਰ ਵੀ ਫੁੱਲ ਚੱਲ ਰਿਹਾ ਕੰਮ।
ਸਾਡੇ ਵਿਆਹ ਦੀ ਫੁੱਲ ਤਿਆਰੀ ਹੈ।
ਕੀ ਬਣਦਾ ਜੀ ਇਹ?
ਇਹ ਬਰਫੀ ਬਰਫੀ ਬਣ ਰਹੀ ਹੈ ਜੀ।
ਕੀ ਬਣਦਾ? ਹਲੋ ਹੈ, ਕਿਹੜੀ ਬਰਫੀ ਬਣੂ ਜੀ ਇਹ? ਚਾਕਲੇਟ ਵਾਲੀ?
ਇਹ ਚਿੱਟੀ ਬਰਫੀ ਹੈ ਜੀ।
ਠੀਕ ਹੈ ਜੀ, ਬਣਾਓ ਜਲਦੀ ਜਲਦੀ ਫਿਰ, ਖਿੱਚ ਦੋ ਕੰਮ, ਖਿੱਚ ਦੋ ਕੰਮ।
ਇਹਦੇ ਬੰਨ ਦੇ ਇਹਦੇ ਨਾਲ ਹੀ। ਕੰਮ ਧੰਦੇ ਵਾਲਿਆਂ ਨੂੰ ਲੱਡੂਆਂ ਦੀ ਸੇਵਾ ਕਰ ਰਹੇ ਨੇ ਮੁੰਡੇ। ਮੁੰਡੇ ਮੱਠੀਆਂ ਤੇ ਲੱਡੂ ਖਵਾ ਰਹੇ ਨੇ ਕੰਮ ਧੰਦੇ ਵਾਲਿਆਂ ਨੂੰ। ਹਾਂਜੀ, ਅੰਦਰਲੀ ਤਿਆਰੀ ਤਾਂ ਹੋ ਗਈ ਡਨ, ਸਾਰੀ ਹੋ ਗਈ ਕੰਪਲੀਟ। ਦੇਖੋ, ਹੁਣ ਚੱਲ ਰਹੀ ਹੈ ਬਾਹਰਲੀ ਤਿਆਰੀ ਵਾਰੀ। ਦੇਖੋ ਜੀ, ਕਿਵੇਂ ਲੱਗ ਰਹੀ ਹੈ ਜਰੂਰ ਦੱਸੋ। ਬੈਠੇ ਨੇ ਮੁੰਡੇ ਧੁੱਪ ਸੇਕਦੇ। ਹਾਂਜੀ, ਦੂਜਾ ਘਰ ਵੀ ਤਿਆਰ ਹੋ ਗਿਆ, ਇੱਧਰ ਵੀ ਹੋ ਗਿਆ ਸਾਰਾ ਰੈਡੀ। ਆ ਬਾਹਰ ਕਰ ਰਹੇ ਨੇ ਮੁੰਡੇ ਰੈਡੀ। ਕੰਮ ਧੰਦੇ ਹੀ ਬਹੁਤ ਕਹੀਆਂ ਨੇ, ਕਹਿੰਦੇ ਨੂਣ ਲਿਆ ਕੇ ਦੇ। ਲਓ ਜੀ। ਆਹੋ ਆਹੋ। ਹੈ ਬੁਲਾਵੇ ਚ ਆਈ ਆ ਨਾ ਤੂੰ।
ਮੈਨੂੰ ਵੀ ਲੈ ਲਓ। ਅਰੇ
ਹੋਰ ਕੀ ਹੋਰ। ਇਹ ਮੁੰਡਾ ਵੀ ਵਿਆਹ ਇੰਜੋਏ ਕਰ ਰਿਹਾ ਪੂਰਾ। ਸਾਡੇ ਬੰਦੇ ਤਿਆਰ ਕਰਵਾ ਰਹੇ ਨੇ ਤਿਆਰੀ। ਹੋਰ ਬਈ, ਕਿੰਨੇ ਟਾਈਮ ਚ ਤਿਆਰ ਹੋ ਜੂ?
ਬਸ 10 ਮਿੰਟ ਹੋਰ।
ਸਾਰੀ ਤਿਆਰੀ ਬਣਾ ਦੋ ਕਿਰਾਂ ਗੱਲਬਾਤ। ਆਹ ਦੇਖੋ, ਛਤਰੀਆਂ ਜਿਹੀਆਂ ਕਿੰਨੀਆਂ ਘੈਂਟ ਲੱਗਦੀਆਂ ਨੇ, ਛਤਰੀਆਂ ਜਿਹੀਆਂ ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਬਾਕੀ ਆਹ ਆਕਾਸ਼ ਆ ਗਿਆ। ਬਾਕੀ ਤੁਹਾਨੂੰ ਆਥਣੇ ਦਿਖਾਵਾਂਗੇ ਸਾਰੀ ਗੱਲਬਾਤ, ਤਿਆਰੀ ਤੁਰੀ। ਮੁੰਡੇ ਖੜੇ ਨੇ, ਅਸੀਂ ਤਿਆਰੀ ਤੁਰੀ ਕਰਾਉਣੇ ਆ, ਫੇਰ ਦਿਖਾਵਾਂਗੇ ਆਥਣ ਨੂੰ। ਪਿਛਲੀ ਵਾਰ ਦੇਖੇ ਹੋਣੇ ਤੁਸੀਂ ਆਹ ਮੁੰਡੇ ਦੇ ਵਿਆਹ ਦੇ ਵਲੌਗ, ਹਨਾ ਬਈ? ਤੈਨੂੰ ਤਾਂ ਪੁੱਛੀ ਨਹੀਂ ਮੈਂ ਤਾਂ ਪੁੱਛਿਆ ਜਿਹੜੇ ਦੇਖ ਰਹੇ ਨੇ ਉਹਨਾਂ ਨੂੰ ਪੁੱਛਿਆ। ਤੇ ਹੁਣ ਹੈਗਾ ਭੈਣ ਦਾ ਵਿਆਹ, ਪਹਿਲਾਂ ਇਹਦਾ ਸੀਗਾ, ਇਹ ਬੈਠਾ ਹੁਣ ਉਰੇ ਵਿਆਹ ਕਰਾਈ ਇਹਦਾ ਲਫਾਂ ਤੇ ਲੱਗਿਆ, ਕੰਮ ਨਹੀਂ ਕਰਦਾ, ਧੰਦਾ ਨਹੀਂ ਕਰਦਾ। ਖੜਾ ਹੋ ਬਈ, ਕੰਮ ਕਰ। ਚੱਲ ਥੱਕ ਗਿਆ ਮੁੰਡਾ ਕੰਮ ਕਰ ਕਰਕੇ, ਮਾੜਾ ਮੋਟਾ ਆਇਆ ਸ਼ਾਪਿੰਗ ਸ਼ੂਪਿੰਗ ਕਰਕੇ। ਹੋਰ ਸੈੱਟ ਆ ਫਿਰ? ਸੈੱਟ ਨਹੀਂ, ਕੀ ਹੋ ਗਿਆ? ਡਿੱਗਾ ਜਾ ਹੋਇਆ ਮੂੰਹ। ਚੱਲ ਕੋਈ ਨਾ, ਹੋ ਜਾਏਗਾ ਸੈੱਟ। ਆ ਜਾਓ, ਆਪਾਂ ਮਾੜਾ ਜਿਹਾ ਦੇਖ ਰਹੇ ਹਾਂ ਮਠਿਆਈ ਕਣੀ ਵੀ ਕੀ ਮਾਹੌਲ ਹੈ, ਕਿਵੇਂ ਤਿਆਰ ਹੋ ਰਹੀ ਹੈ, ਕਿੰਨਾ ਕੁ ਟਾਈਮ ਲੱਗੂਗਾ। ਨਾ ਮਾਰ ਮਾਰ ਖੋਚਣਾ ਸਮਾਰ ਕੇ। ਆਹ ਹਲਵਾਈ ਸਾਹਿਬ। ਅੱਧੇ ਬੰਦੇ ਨੇ ਗੱਲਾਂ ਹੀ ਕਰੀ ਜਾਂਦਾ, ਚਾਹ ਹੀ ਪੀ ਜਾਂਦਾ ਤੂੰ ਕਦੋਂ ਦਾ ਓਏ, ਹੈ ਬਾਈ? ਹਾਂਜੀ, ਇਹ ਕੀ ਤਿਆਰ ਹੋ ਰਿਹਾ ਜੀ? ਦੱਸੋ ਕੀ ਤਿਆਰ ਹੋ ਰਿਹਾ? ਤੜਕੇ ਦੀ ਬਰਫੀ ਤਿਆਰ ਹੋਈ ਨਹੀਂ ਅਜੇ? ਤੜਕੇ ਦੀ ਹੋਈ ਨਹੀਂ ਅਜੇ ਬਰਫੀ ਤਿਆਰ ਜੀ?
ਪਹਿਲਾਂ ਕਰਤੀ ਬਈ, ਹੋਰ ਵੀ ਕਰਨ ਜਾ ਰਹੇ ਨੇ ਹੁਣ ਬਰਫੀ ਤਿਆਰ। ਗਾਜਰ ਪਾਕ ਆਪਣਾ ਕਦੋਂ ਤਿਆਰ ਹੋ ਜੂ? ਹਲਵਾਈ ਸਾਹਿਬ, ਗਾਜਰ ਪਾਕ ਕਦੋਂ ਤਿਆਰ ਹੋ ਜੂ? ਚਲੋ ਬਸ ਕਰ ਦੋ ਤਿਆਰ ਛੇਤੀ, ਘਰੋਂ ਵੀ ਫੋਨ ਆ ਗਿਆ। ਆ ਗਈ ਹੁਣ ਆਪਣੀ ਵਾਰੀ। ਹਲਵਾਈ ਸਾਹਿਬ ਕਹਿੰਦੇ ਮਾੜਾ ਜਿਹਾ ਚੰਗੀ ਤਰ੍ਹਾਂ ਖੁਰਚਣਾ ਮਾਰੋ, ਛੇਤੀ ਕਰ ਦੇਣਾ ਆਪਣੇ ਖੋਆ ਤਿਆਰ ਹੈ ਨਾ। ਠੀਕ ਹੈ ਠੀਕ ਹੈ, ਕਰਾ ਦੇਣਾ ਮਿੱਠਾ ਮੂੰਹ ਜਿਹੜੇ ਦੇਖਦੇ ਨੇ। ਸੈਂਟੀ ਵੀ ਪਹੁੰਚ ਚੁੱਕੇ ਨੇ, ਬਹੁਤ ਲੇਟ ਪਹੁੰਚੇ ਨੇ। ਇੰਨਾ ਲੇਟ ਕਿਵੇਂ ਹੋ ਗਿਆ ਸੈਂਟੀ ਬਈ?
ਕੰਮ ਸੀ ਬਈ।
ਹੈ ਕੰਮ ਦੀ ਹੁਣ ਉਰੀ ਹਾਜ਼ਰ ਆ ਪੱਕਾ, ਹਾਜ਼ਰੀ ਲੱਗ ਗਈ ਹੁਣ ਤੇਰੀ, ਹੱਥਾਂ ਤੱਕ ਨਹੀਂ ਆਣਾ, ਜਦ ਉਰੀ ਸੌਂ ਜੀ। ਠੀਕ ਹੈ। ਆਹ ਬੰਦੇ ਲੱਗੇ ਹੋਏ ਨੇ ਮੋਬਾਈਲਾਂ ਤੇ, ਕੰਮ ਨਹੀਂ ਕਰਾਉਂਦੇ, ਧੰਦਾ ਨਹੀਂ ਕਰਾਉਂਦੇ। ਖੜੇ ਹੋ ਜਾ ਬਾਈ ਮੁੰਡਿਓ, ਚਲੋ ਆ ਜਾਓ। ਐ ਕਾਹਨੂੰ ਕਰਦੇ ਹੋ? ਇਹ ਗੇਮਾਂ ਗੁੰਮਾਂ ਤੇ ਲੱਗੇ ਹੋਏ ਨੇ। ਆ ਜਾਓ, ਕੰਮ ਧੰਦਾ ਕਰਾਓ, ਚਲੋ ਆ ਜਾਓ ਕੰਮ ਧੰਦਾ। ਤਿਆਰੀ ਹੋ ਗਈ ਘਰ ਦੀ, ਦੇਖੋ ਸਾਰੀ ਸਜਾਵਟ ਹੋ ਗਈ ਤੇ ਤੁਹਾਨੂੰ ਦਿਖਾਉਣੇ ਅੰਦਰੋਂ ਵੀ ਸਾਰੀ ਸਜਾਵਟ। ਦੇਖੋ Decoration ਕੀਤੀ।
ਕਿਹੜਾ ਚੈਨਲ ਆ ਉਹ?
ਦੱਸਦਾ ਦੱਸੋ ਕਮੈਂਟ ਕਰਕੇ ਜ਼ਰੂਰ ਕਿਵੇਂ ਲੱਗੀ Decoration. ਹਾਂ ਹਾਂ, ਪਾ ਦੀ ਦੁੱਧ। ਗਾਇਸ ਦੁੱਧ ਪੀ ਲਓ ਦੁੱਧ। ਹਾਂਜੀ, ਹੁਣ ਆਪਾਂ ਤੁਹਾਨੂੰ ਉੱਪਰੋਂ ਆ ਕੇ ਦਿਖਾਉਣੇ ਆ ਸਾਰੀ Decoration ਉੱਪਰੋਂ ਕਿਵੇਂ ਲੱਗ ਰਹੀ ਹੈ। ਚੱਲਦੇ ਆਪਾਂ ਉੱਪਰੋਂ ਉੱਪਰੋਂ ਦੇਖਦੇ ਹਾਂ। ਕੱਲ੍ਹ ਨੂੰ ਵੀ ਤੁਹਾਨੂੰ ਦਿਖਾਵਾਂਗੇ ਕੱਲ੍ਹ ਦਾ ਪ੍ਰੋਗਰਾਮ, ਕੱਲ੍ਹ ਮਹਿੰਦੀ ਦਾ ਪ੍ਰੋਗਰਾਮ ਹੈ। ਦੇਖੋ ਜੀ, ਕੱਲ੍ਹ ਨੂੰ ਹੈਗਾ ਮਹਿੰਦੀ ਦਾ ਪ੍ਰੋਗਰਾਮ। ਕੱਲ੍ਹ ਦੀ ਕੱਲ੍ਹ ਨਾਲ ਦਿਖਾਵਾਂਗੇ ਤੁਹਾਨੂੰ। ਤੇ ਅੱਜ ਦੀ Decoration ਦੇਖੋ, ਅੱਜ ਦਾ ਪ੍ਰੋਗਰਾਮ ਦੇਖੋ ਜੀ। ਚੁੰਨੀਆਂ ਬੜੀਆਂ ਘੈਂਟ ਲੱਗਦੀਆਂ ਨੇ। ਆਹ ਮੱਛਾਂ ਮਰੋੜੀ ਨਾ ਖੜਾ ਰੇ।
ਸਾਰੇ ਚੜ੍ਹਦੀ
ਹਰ ਹਰ
ਸਾਰੇ ਚੜ੍ਹਦੀ ਵੀਡੀਓ।
ਠੀਕ ਹੈ, ਖੜੀ ਨਾ ਕਰ।
ਭਾਵੇਂ ਵੀਡੀਓ ਵੀ ਬਣਾ ਗਿਆ।
ਫੁੱਫੜੀ ਜੀ ਫੁੱਫੜੀ ਜੀ,
ਲਾ ਮੈਂ ਉਰੇ ਖੜਦਾ, ਮੇਰੇ ਮੇਰੀ ਕਰ
ਲੈ ਤੁਹਾਡੀ ਬਣਾ ਦਿੰਦੇ ਆ।
ਆ ਜੁੱਤੀ ਕੱਢ ਜਾ।
ਬਸ ਆ ਗਈ ਵੀਡੀਓ, ਬਸ ਹੋ ਗਈ। ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਬਸ ਹੁਣ ਸੰਗੀਤ ਚੱਲਣ ਵਾਲਾ, ਗਿੱਧਾ ਗੁੱਧਾ ਚੱਲਣ ਵਾਲਾ, ਇਧਰ ਗਾਣੇ ਗੀਤ।
ਉਹ ਬਾਹਰ ਦੀ ਕੁੰਜੀ ਫੜਾਈ, ਥਾਲ ਲਿਆਉਣੇ ਨੇ, ਬਾਹਰ ਦੀ ਕੁੰਜੀ ਦੇ ਦੇ।
ਰੋਟੀ ਤੇ ਰੋਟੀ ਰੋਟੀ ਖਾ ਵੀਰਾ ਦੇਖ ਲਓ, ਕਹਿੰਦਾ ਦੇਣੇ ਨਹੀਂ ਆਇਆ ਤੂੰ।
ਟੈਸਟ ਟੈਸਟ ਟੈਸਟ।
ਆਇਆ ਤਾਂ ਹੈਗਾ ਸੀਗਾ ਮੈਂ।
ਨੋ ਨੋ ਨੋ।
ਇੰਗਲਿਸ਼ ਬੋਲਦਾ ਇੰਗਲਿਸ਼।
ਮੈਂ ਮੇਰੇ ਗੋਰੇ ਨੂੰ ਫੋਨ ਲਾਉਣਾ, ਭੈਣ ਚੋਦ ਤੇਰੀ ਅੰਗਰੇਜ਼ੀ ਫੇਲ ਕਰ ਦੂੰਗਾ।
ਜੋਤ ਕਿਧਰ ਸੇਵਾ ਕਰਦੀ ਹੋਈ, ਦੁੱਧ ਦੁੱਧ ਪਾਉਂਦੀ ਹੋਈ।
ਮੇਰੇ ਯਾਰ ਨੇ ਚੱਕ ਲੈਣਾ ਫੋਨ।
ਮਹਿੰਦੀ ਦਾ ਟਾਈਮ ਹੈ, ਮਹਿੰਦੀ ਵਾਲਾ ਸਮਾਨ ਸਾਰਾ ਬਣਾਇਆ ਪਿਆ ਹੈਗਾ ਤੇ ਉਧਰ ਕਬੂਤਰ ਟੰਗੇ ਪਏ ਨੇ,
ਅੱਛਾ, ਦੇਖੋ ਕਬੂਤਰ ਟੰਗੇ ਹੋਏ।
ਉਹ ਦੇਖ ਸਕਦੇ ਹੋ। ਤੇ ਉਧਰ ਸਾਰਾ ਹਾਰ ਸ਼ਿੰਗਾਰ ਅਸੀਂ ਕਰਿਆ ਪਿਆ ਹੈਗਾ ਸਾਰਾ, ਤੁਸੀਂ ਦੇਖ ਸਕਦੇ ਹੋ।
ਤੇ ਹੋਰ ਗੱਲ,
ਇੱਧਰ ਸਾਡੀ ਭਰਜਾਈ ਖੜੀ ਹੈਗੀ ਤੇ ਉਧਰ ਸਾਡਾ ਭਤੀਜਾ ਖੜਾ।
ਉਹ ਜਿਹੜਾ ਸੰਪਰਕ ਵੀ ਕਰੋ।
ਸੰਪਰਕ ਕਰਨਾ ਆਪਣਾ ਤੁਸੀਂ ਕਰੋ
ਵੀਰਾ ਸਿੱਧੂ ਅਕਲੀਆ।
ਬਾਣੀ ਬਿਊਟੀ ਪਾਰਕ ਅਕਲੀ।
ਦੇਖੋ ਜੀ, ਲਾਉਂਦੇ ਨੇ ਰੌਣਕ ਰਿਸ਼ਤੇਦਾਰ, ਲਾਉਂਦੇ ਨੇ ਰੌਣਕ ਰਿਸ਼ਤੇਦਾਰ ਪੂਰੀ।
ਹਾਂ, ਰੌਣਕ ਬਹੁਤ ਲਾਉਂਦੇ ਨੇ ਰਿਸ਼ਤੇਦਾਰ। ਖਾਣ ਨੂੰ ਆਏ ਹੋਏ ਨੇ ਸਾਰੇ, ਆਹ ਖਾਣ ਨੂੰ ਜਿੰਨਾ ਵੀ ਖਾਣਾ ਇਹਨਾਂ ਨੇ ਖਾ ਲਿਆ। ਇਸ ਤੋਂ ਬਾਅਦ ਕੁਆਟਰ ਕੁਆਟਰ ਲੱਡੂ ਖਾ ਚੁੱਕੇ ਨੇ ਸਾਡੇ।
ਬਸ ਦੋ ਦਿਨਾਂ ਨੂੰ ਰੌਣਕ ਹੀ ਰੌਣਕ ਤੁਹਾਨੂੰ ਹੋਰ ਦਿਖਾ ਦਾਂਗੇ ਨਾ।
ਬਸ ਲੱਗੀ ਪਈ ਹੈ, ਇਹਦਾ ਇਹਨਾਂ ਦੀ ਰੌਣਕ ਲੱਗ ਜਾਣਗੀਆਂ।
ਰੋਟੀ ਪਾਣੀ ਖਾ ਰਹੇ ਨੇ, ਉਦੋਂ ਬਾਅਦ ਗਿੱਧਾ ਗੁੱਧਾ ਪੂਰਾ ਪਾਉਣਗੇ। ਤਿਆਰੀ ਹੈ?
ਹਾਂਜੀ ਹਾਂ, ਜ਼ਰੂਰ।
ਬਸ ਠੀਕ ਹੈ। ਆਹ ਮੁੰਡੇ ਵੀ ਲੇਟ ਹੀ ਆਏ ਨੇ ਘਰੇ, ਤੜਕੇ ਦੇ ਗਏ ਹੋਏ। ਤਿਆਰੀ ਵੂਫਰ ਵਾਫਰ ਛੱਡੇ ਹੋਏ ਨੇ, ਕੱਲ ਨੂੰ ਡੀਜੇ ਆ ਜਾਣਾ, ਬਸ ਪਾ ਲੈਣਾ ਫਿਰ ਇਹਨਾਂ ਨੇ ਗਾਹ ਸਾਰਿਆਂ ਨੇ।
ਆ ਚੌੜਾ ਕਰੋ, ਦੂਰ ਦੀ ਗੇੜਾ ਖਾਇਆ ਕਰੋ।
ਫਿਰ ਦੱਸਿਓ ਅੱਜ ਦਾ ਵਲੌਗ ਕਿਵੇਂ ਲੱਗਿਆ, ਤੇ ਕੱਲ ਨੂੰ ਮਿਲਦੇ ਕੱਲ ਦੇ ਵਲੌਗ 'ਚ। ਚਲੋ ਬਾਏ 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 ਕਰ ਦਿਓ, ਬਾਏ ਬਾਏ।
ਮੈਂ ਵੀ।
ਕੁੜੀ ਨੇ ਮਹਿੰਦੀ ਲਵਾ ਲਈ, ਮੇਰੀ ਭੈਣ ਨੇ ਤੜਕੇ ਦੀ ਲੱਗੀ ਆ ਮਹਿੰਦੀ ਲਵਾਉਣ ਸਾਡੀ ਕੁੜੀ। ਦੱਸਿਓ ਕਿਵੇਂ ਲੱਗੀ। ਬਾਕੀ ਉਧਰ ਵੀ ਲਵਾ ਲਈ, ਉਧਰ ਵੀ ਤਿਆਰ ਬੈਠੀਆਂ ਨੇਗੀਆਂ ਭਾਬੀਆਂ, ਭੂਆ ਭਾਬੀਆਂ।
ਖੜਾ ਹੋ ਤੂੰ। ਲੈ ਪਹਿਲਾਂ ਫੋਟੋ ਖਿਚਾ ਲੈ।
ਐਂ ਕਰੋ, ਮੈਂ ਦੱਸਾਂ, ਰੋਟੀ ਨਹੀਂ ਮਿਲਦੀ, ਖਿਚੜੀ ਕਰ ਲੋ।
ਫੋਟੋਗ੍ਰਾਫਰ ਸਾਹਿਬ,
ਪਾਈ ਜਾਓ ਫਿਰ ਰੋਟੀ ਦੇ ਖਾਦੀ।
ਅੱਖ ਮੀਚ ਕੇ, ਅੱਖ ਮੀਚ ਕੇ।
ਆਏ ਹੋਣਾ ਫਿਰ ਬਸ ਮੈਂ ਸਾਰੀ ਮਹਿੰਦੀ ਲਗਾਉਂਗੀ।
ਅੱਛਾ, ਰਹਿ ਦਿੰਦੀ ਹੈ।
ਚਲੋ ਆਹ ਕਰਾਓ, ਮੇਰਾ ਵੀ ਮੂੰਹ ਧੋਣ ਦਾ ਟਾਈਮ ਹੋ ਗਿਆ।
ਭਾਬੀ ਦੇ ਹੁਣ ਰਹਿ, ਭਾਬੀ ਆ ਗਈ। ਸਲਾਹ ਦੇ ਭਾਬੀ ਕਿਵੇਂ ਕਰਾਉਣੇ ਨੇ ਬੋਝ।
ਜੋਤ ਮੇਰੇ ਪਾਸ ਇੱਕ ਇੱਕ ਜਾ ਕੇ ਨਿਕਲੀ ਚੱਲਿਓ ਵੀ, ਇੱਕ ਉਧਰ ਇੱਕ ਉਧਰ, ਮੈਂ ਤਾਂ ਇੱਧਰ ਨਿਕਲੂ। ਠੀਕ ਆ ਭਾਬੀ, ਤੂੰ ਇੱਥੇ ਆ ਜਾ।
ਖੜੇ ਹੋ ਸੈੱਟ ਕਰ ਲੈਣਗੇ।
ਦੇਖੋ ਖੇਡਾਂ,
ਇਹਨੇ ਲਾਈ ਨਹੀਂ ਹਲੇ।
ਖੇਡਾਂ ਦੇਖੋ, ਕੋਈ ਕਹਿੰਦੀ ਮੈਂ ਇੱਧਰ ਜਾਊਂ, ਐ ਨਿਕਲੂੰ। ਦੇਖੋ, ਦੇਖੀ ਜਾਓ। ਆ ਫੋਟੋਗ੍ਰਾਫਰ ਸਾਹਿਬ ਖੜੇ ਨੇ, ਫੋਟੋਗ੍ਰਾਫਰ ਸਾਹਿਬ ਆ ਦੇਖੋ, ਸਾਨੂੰ ਫੋਟੋਗ੍ਰਾਫਰ ਵੀਡੀਓ ਬਣਾ ਕੇ ਦਿਖਾ ਖੜਾਤਾ।
ਇੱਕ ਮਿੰਟ ਇੱਥੇ ਰਹੋ, ਉੱਪਰ ਰੱਖ ਦੋ।
ਤੇਰਾ ਗਲਤ ਹੋ ਗਿਆ। ਚੱਲ ਕੁਛ ਨਹੀਂ ਹੁੰਦਾ।
ਸਾਰੇ ਗਲਤ ਹੋ ਗਏ। ਤੁਸੀਂ ਇੱਥੋਂ ਨਹੀਂ ਮਤਲਬ ਆਏ ਹੁਣ ਆ ਦੇਖ, ਇੱਥੇ ਜੁੱਤੀ ਨਹੀਂ ਨਾ, ਜੁੱਤੀਆਂ ਦਿਖਾ ਤਾਂ, ਜੁੱਤੀਆਂ ਦਿਖਾ, ਇੱਧਰ ਲੰਘ ਜੂਗੀ।
ਠੀਕ ਹੈ।
ਮੈਂ ਤਾਂ ਪੂਰਾ ਬੋਲ ਮਾਰ ਕੇ ਆਈ।
ਜਾ ਉਹਦੇ ਮੂੰਹ ਲੱਗ। ਕੋਈ ਨਹੀਂ ਕਰਾਈ।
ਤੂੰ ਵੀ ਅੱਗੇ ਤੁਰ ਕੇ ਆਇਆ।
ਆ ਜਾ, ਤੂੰ ਉੱਥੇ ਖੜ ਗਈ।
ਆਏ ਦਿਖਾ ਆਏ।
ਚੱਲ ਬਾਈ, ਹੌਲੀ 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 ਹੌਲੀ।
ਇਹਨਾਂ ਨੇ ਤਾਂ ਹੱਥ ਹੀ ਨਹੀਂ ਕਰੇ ਅੱਗੇ। ਬਸ ਇੱਧਰ ਮੁੜਨਾ ਸੀ,
ਇੱਧਰ ਆਉਣਾ ਸੀ। ਇੱਕ ਉਧਰ ਜਾਇਆ ਕਰੋ, ਇੱਕ ਉਧਰ।
ਬਸ।
ਲਓ, ਦਰਸ਼ਕ ਵੀਰ ਬੈਠੇ ਨੇ ਦੇਖਣ ਵਾਲੇ। ਦੋਸਤੋ, ਦੇਖੋ ਫੋਟੋਗ੍ਰਾਫੀ ਹੋ ਰਹੀ ਹੈ, ਵੀਡੀਓਗ੍ਰਾਫੀ। ਆਹ ਨਵਾਂ ਪੋਏ ਕਰ ਰਿਹਾ, ਨਵਾਂ ਸਟਾਈਲ ਦਿਖਾਉਣਾ ਤੁਹਾਨੂੰ, ਨਵਾਂ ਸਟਾਈਲ। ਹਾਂਜੀ, ਪਰਸੋਂ ਦੀ ਕੜਾਹੀ ਚੜੀ ਹੋਈ ਹੈ ਤੇ ਅੱਜ ਲਾਸਟ ਦਿਨ ਹੈ ਕੜਾਹੀ ਦਾ। ਅੱਜ ਹੋ ਜੂ ਸਾਰੀ ਕੜਾਹੀ ਓਕੇ ਹੈ। ਅੱਜ ਲਾਸਟ ਦਿਨ ਹੈ ਬਸ, ਕੱਲ੍ਹ ਨੂੰ ਫਿਰ ਰੋਟੀ। ਪਰਸੋਂ ਦੀ ਕੜਾਹੀ ਚੜ ਰਹੀ ਹੈ ਤੇ ਤੁਹਾਨੂੰ ਪਰਸੋਂ ਦਾ ਦਿਖਾਈ ਜਾਂਦੇ ਪ੍ਰੋਗਰਾਮ ਸਾਰਾ। ਦੱਸਿਓ ਕਿਵੇਂ ਲੱਗ ਰਿਹਾ ਪ੍ਰੋਗਰਾਮ ਸਾਰਾ ਦੇਖ ਕੇ ਵਲੌਗ। ਹਾਂਜੀ, ਮਹਿੰਦੀ ਵਾਲੇ ਸ਼ੂਟ ਤੋਂ ਬਾਅਦ ਆਪਣੀ ਡਿਊਟੀ ਇੱਧਰ ਲੱਗ ਗਈ। ਕਹਿੰਦੇ ਗੰਢੇ ਭੁੰਨੋ, ਮੈਂ ਕਿਹਾ ਚਲੋ ਭੁੰਨ ਦਿੰਦੇ ਆ। ਇੱਧਰ ਖੋਆ ਬਣ ਰਿਹਾ, ਇੱਧਰ ਗੰਢੇ ਭੁੰਨ ਰਹੇ ਆਪਾਂ। ਕਹਿੰਦੇ ਦਾਲ ਬਣਾਓ, ਮੈਂ ਕਿਹਾ ਚਲੋ ਬਣਾ ਆਨੇ, ਜਿੰਨਾ ਕੁ ਆਉਂਦੀ ਆ ਬਣਾਉਣੀ। ਆਪਾਂ ਹੁਣ ਲੈ ਕੇ ਆਉਂਦੇ ਲਸਣ। ਆਹ ਮੁੰਡਾ ਕੰਮ ਕਰਦਾ ਹੋਇਆ ਬਣ ਰਹੀ ਹੈ ਦਾਲ ਸਬਜ਼ੀ। ਇੱਧਰ ਕਰਨ ਵੀ ਨਾਲ ਕੰਮ ਕਰ ਰਿਹਾ। ਹਾਂਜੀ, ਦੇਖੋ ਤੁਹਾਨੂੰ ਦਿਖਾਉਣਾ ਫਿਰ ਮਠਿਆਈਆਂ ਵਾਲਾ ਕਮਰਾ, ਮਿੱਠਾ ਹੀ ਮਿੱਠਾ। ਦੇਖੋ ਖੋਆ ਅੱਜ ਬਣਾਇਆ, ਹਜੇ ਸੁੱਕਿਆ ਨਹੀਂ, ਕੱਟਣਾ ਰਹਿਣਾ, ਮਤਲਬ ਕਿ ਤਾਜ਼ਾ ਹਜੇ। ਤੇ ਇੱਧਰ ਜਲੇਬੀਆਂ ਡਿਜ਼ਾਈਨ ਦਾ ਜਲੇਬੀਆਂ ਸਪੈਸ਼ਲ ਵਾਸਤੇ। ਦੇਖੋ ਜਲੇਬੀ ਜਲੇਬੀ ਤੇ ਆ ਜਲੇਬੀਆਂ ਤੁਹਾਡੇ ਵਾਸਤੇ ਤੇ ਲੱਡੂ ਚੱਕ ਲਓ, ਆਜੋ ਖਾ ਲਓ ਦੋ ਦੋ। ਤੇ ਇੱਧਰ ਸ਼ੱਕਰ ਪਾਰੇ, ਮੱਠੀਆਂ, ਗੁਲਾਬ ਜਾਮਣ ਚੈੱਕ ਕਰੋ। ਤੇ ਇੱਧਰ ਰਸਗੁੱਲਾ ਜੋ ਆਪਾਂ ਕੱਲ ਦਿਖਾ ਰਹੇ ਸੀ ਵੱਟ ਤੇ। ਆ ਜਾਓ ਫਿਰ, ਬੋਲੋ ਕਿਹੜੀ ਮਠਿਆਈ ਖਾਣੀ ਉਹੀ ਖਾ ਲਓ। ਕੰਬਲ ਕੁੱਟ ਹੋ ਗਈ ਕਹਿੰਦੇ ਮੁੰਡੇ, ਕੰਬਲ ਕੁੱਟ, ਕੰਬਲ ਕੁੱਟ।
ਹਾਂਜੀ, ਸੋ ਆਪਾਂ ਪੱਗ ਲੈਣ ਆਏ ਸੀ, ਪੱਗ ਲੈ ਲਈ ਤੇ ਵਿਆਹ 'ਚ ਦੇਖ ਲਓ 2 ਦਿਨ ਰਹਿ ਗਏ ਸੀ ਤੇ ਪੱਗ ਹੁਣ ਲੱਗ ਗਏ ਆ। ਪਹਿਲਾਂ ਮਿਲੀ ਨਹੀਂ ਬਲੈਕ ਰੰਗ ਦੀ ਪੱਗ ਫੁੱਲ ਵੈਲ 'ਚ ਦੇਖੋ, ਇਹ ਬੰਨਣੀ ਆਪਾਂ ਵਿਆਹ ਤੇ। ਲੈ ਲਈ ਪੱਗ, ਹੁਣ ਆਪਾਂ ਚੱਲਦੇ ਆਂ, ਸ਼ਾਮ ਨੂੰ ਪਵਾਉਣੀ ਫੜਾ ਕੇ ਆਉਣੇ ਆ। ਚਲੋ ਜੀ ਚੱਲੀਏ। ਹਾਂ ਬਈ, ਓਏ ਹਾਂ ਬਈ, ਕਰਨ ਯਾਰ ਸੇਵਾ ਕਰਦਾ ਹੋਇਆ, ਰੋਟੀ ਖਵਾਉਂਦਾ ਹੋਇਆ ਮਹਿਮਾਨਾਂ ਨੂੰ। ਵਾਹ ਬਈ ਵਾਹ ਵਾਹ ਵਾਹ। ਹਾਂ ਕਿਵੇਂ ਪਏ ਹੋਈ ਮੈਂ ਐ ਓਏ ਲੋਰ ਕੇ ਪਈ ਹੈ।
ਨੱਕ ਤੇ ਕੀ ਮਰਿਆ ਓਏ?
ਇਹਦੇ ਕੰਬਲ ਕੁੱਟ ਹੋ ਰਹੀ ਹੈ ਜੀ, ਦੇਖੋ।
ਇਹ ਨੱਕ ਬੰਤਾ।
ਅਰੇ ਕੋ ਨੱਕ ਨੱਕ ਫੜ ਕੇ, ਨੱਕ ਤਾਂ ਨਹੀਂ ਤੋੜਦਾ ਇਹਦਾ, ਐਂਡ ਫੜ ਕੇ ਦੇਦਾ। ਤੇ ਖੋਰੂ ਜਮਾ ਖੋਰੂ ਬਹਿ ਰਿਹਾ। ਬਿਸਤਰੇ ਬੁਸਤਰੇ ਸੈੱਟ ਕਰਨ ਲੱਗ ਰਹੇ ਨੇ ਮੁੰਡੇ, ਐਸੇ ਯਾਰ ਜ਼ਿਆਦੇ ਆ ਗਏ, ਸਾਂਭ ਸਫਾਈ ਦਾ ਕੰਮ ਕਰਦੇ ਨੇ। ਦੇਖੋ Boliyan ਪੈਂਦੀਆਂ, ਗੀਤ ਗਾਉਂਦੀਆਂ ਬੁੜੀਆਂ। Boliyan ਮੈਂ ਭੁੱਲ ਗਿਆ ਸੀਗਾ, ਗੀਤ ਗਾਉਂਦੀਆਂ ਨੇ ਗੀਤ। ਦੁੱਧ ਦਾ ਲੰਗਰ ਚੱਲਣ ਲੱਗ ਰਿਹਾ ਜੀ, ਦੁੱਧ ਦਾ ਲੰਗਰ ਮੁੰਡੇ ਪਾਉਣ ਲੱਗ ਰਹੇ ਨੇ। ਅੰਦਰ ਵੀ ਸਾਰਾ ਦੁੱਧ ਦਾ ਲੰਗਰ ਚਲਾ ਰੱਖਿਆ, ਦੁੱਧ ਦਾ ਲੰਗਰ ਨਾਲ ਗੀਤ। ਓਏ ਇੱਕ ਹੋਰ ਦਿਖਾਈ ਮੈਂ। ਹਾਏ ਹਾਏ ਓਏ ਦੁੱਧ ਪੀਣਾ, ਦੁੱਧ ਪੀਣਾ, ਆ ਜਾਓ ਦੁੱਧ ਪੀ ਲਓ। ਆਹ ਦੇਖੋ ਕਿਵੇਂ ਕਰਨ ਲੱਗਾ ਕੁੱਤੇ ਵਾਂਗੂ। ਬਈ ਲਟੇਰੇ ਲਟੇਰੇ ਆ ਗਏ ਘਰਾਂ 'ਚ, ਦੇਖ ਲਓ। ਆਹ ਦੇਖ ਲਓ, ਆਹ ਦੇਖ ਲਓ ਬਈ ਰਾਤ ਨੂੰ ਕਿਵੇਂ ਉੱਥੇ ਚੜ੍ਹਦੇ ਨੇ।
ਓਏ ਇਹਦਾ ਉੱਤਰ ਨੂੰ ਥਾਂ ਨਹੀਂ ਹੈਗੀ ਓਏ।
ਜਦੋਂ ਵਿਆਹ ਯਾਰ, ਜਦੋਂ ਤੈਨੂੰ ਵਿਆਹ ਵਾਲੇ ਨੇ ਘਰੋਂ ਕੱਢਤਾ, ਜਦੋਂ ਤੈਨੂੰ ਵਿਆਹ ਵਾਲੇ ਨੇ ਘਰੋਂ ਭੇਜਤਾ ਵੀ ਹਾਂ ਬਈ ਯਾਰ ਘਰੇ ਨਾ ਵੜ, ਗੇਟ ਲੱਗੇ ਪਏ ਨੇ, ਖੋਲ ਤੇ ਆ ਦੇਖੋ ਤੂੰ ਟੱਪਣ ਲੱਗ ਰਿਹਾ ਹੈਗਾ।
ਉੱਤੋਂ ਹੀ ਟੱਪਣ ਲੱਗ ਰਿਹਾ ਸੀਗਾ। ਹਾਂਜੀ, ਹੁਣ ਆਪਾਂ ਚੱਲੇ ਆਂ ਘਰੇ ਤੇ ਤੁਹਾਨੂੰ ਕੱਲ ਦਾ ਵਲੌਗ ਨਾਲ ਕੱਲ ਨੂੰ ਮਿਲਾਂਗੇ। ਤੇ ਹੁਣ ਆਪਾਂ ਚੱਲੇ ਆਂ ਘਰੇ, ਬਹੁਤ ਟਾਈਮ ਹੋ ਗਿਆ। ਆ ਆਪਣਾ ਛੋਟਾ ਭਰਾ। ਆਪਾਂ ਹੁਣ ਚੱਲਦੇ ਆਂ, ਮਿਲਦੇ ਆਂ ਕੱਲ, ਕੱਲ ਵਾਲੇ ਵਲੌਗ ਤੇ ਮਿਲਦੇ ਆਂ। ਤੇ ਹੋਪ ਕਰਦੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊ। ਬਾਕੀ ਕਮੈਂਟ ਕਰਕੇ ਦੱਸੋ ਕਿਵੇਂ ਲੱਗਿਆ। ਚਲੋ ਜੀ, ਮਿਲਦੇ ਆਂ, ਬਾਏ ਬਾਏ।